ਜਿਮਨੀ ਚੋਣ ਦੇ ਵਿੱਚ ਪੰਥ ਦਾ ਝੰਡਾ, ਪੰਜਾਬ ਦੀ ਖੇਤਰੀ ਪਾਰਟੀ ਦਾ ਝੰਡਾ ਤਰਨਤਾਰਨ ਦੀ ਇਸ ਪਵਿੱਤਰ ਧਰਤੀ ਤੇ ਬੁਲੰਦ ਹੋਏਗਾ ਤੇ ਆਉਣ ਵਾਲੀ ਸਰਕਾਰ ਦੀ ਨੀਂਹ ਇੱਥੋਂ ਰੱਖੀ ਜਾਣੀ। ਅੱਜ ਹਜ਼ਾਰਾਂ ਲੋਕ ਆਪੋਜੀਸ਼ਨ 'ਚ ਹੋਣ ਦੇ ਬਾਵਜੂਦ, ਸੌ ਰੋਕਾਂ ਲਾਉਣ ਦੇ ਬਾਵਜੂਦ ਸਰਕਾਰ ਵੱਲੋਂ ਇੱਥੇ ਪਹੁੰਚੇ ਹੈ, ਤਾਂ ਹੋਂਦ ਤਾਂ ਆਪੇ ਦਰਸਾਉਂਦੇ। ਮੇਰੀ ਬੇਨਤੀ ਹੈ, ਵੀਹ ਸਾਲ ਪੱਚੀ ਸਾਲ ਮੈਂ ਇੱਕ ਇਨਸਾਨ ਦੇ ਨਾਲ ਰਿਹਾ ਹੋਵਾਂ, ਉਦੋਂ ਤਾਂ ਉਹ ਇਨਸਾਨ ਬਹੁਤ ਚੰਗਾ ਸੀ ਜਿਹਨੇ ਮੈਨੂੰ ਫਰਸ਼ ਤੋਂ ਚੱਕ ਕੇ ਤੇ ਅਰਸ਼ਾਂ ਤੱਕ ਲੈ ਗਿਆ। ਇਹ ਤੁਸੀਂ ਲੋਕ ਮੇਰੇ ਤੋਂ ਬਿਹਤਰ ਜਾਣਦੇ ਹੋ, ਮੈਂ ਤਾਂ ਫਿਰ ਸੌ ਕਿਲੋਮੀਟਰ ਤੋਂ ਆਇਆ, ਤੁਸੀਂ ਤਾਂ ਲੋਕਲ ਇੱਥੇ ਰਹਿਣ ਵਾਲੇ ਹੋ। ਉਦੋਂ ਤਾਂ ਮਜੀਠਾ ਸਾਹਿਬ ਮਤਲਬ ਸਭ ਕੁਝ ਹੀ ਚੰਗਾ ਸੀ ਉਹਨਾਂ ਬਾਰੇ, ਤੇ ਇੱਕ ਦਿਨ ਚ ਮਾੜੇ ਹੋ ਗਏ। ਕਦੇ ਬਹਿ ਕੇ ਇੱਕ ਬੁਰਕੀ ਵੀ ਸਾਂਝੀ ਕੀਤੀ ਹੋਵੇ, ਠੀਕ ਹੈ, ਫਰਕ ਪੈ ਜੇ, ਉਹਦੀ ਉਹਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਤੇ ਲੋਕ ਇਸ ਗੱਲ ਨੂੰ ਮਾੜਾ ਕਹਿ ਰਹੇ ਹੋ।
ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਰੈਲੀ ਜਿਹੜੀ ਅੱਜ ਝਬਾਲ ਵਿਖੇ ਜਿਹੜੀ ਰੱਖੀ ਗਈ ਸੀ ਤੇ ਆਜ਼ਾਦ ਗਰੁੱਪ ਦੇ ਵੱਲੋਂ ਸਮਰਥਨ ਦਿੱਤਾ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਅਤੇ ਅਕਾਲੀ ਦਲ ਦੇ ਸਮਰਥਕ ਇੱਥੇ ਮੌਜੂਦ ਨੇ। ਪਰਮਬੰਸ ਬੰਟੀ ਰੋਮਾਣਾ ਜੀ, ਪਰਮਬੰਸ ਬੰਟੀ ਰੋਮਾਣਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਇੱਕ ਵੱਡੇ ਇਕੱਠ ਦੀ ਤੁਸੀਂ ਵੇਖ ਸਕਦੇ ਹੋ ਝਬਾਲ ਦੇ ਵਿੱਚ ਕਿ ਜਿਹੜਾ ਇੱਥੇ ਸੁਖਬੀਰ ਸਿੰਘ ਬਾਦਲ ਜੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਅਤੇ ਸਾਬਕਾ ਮੁੱਖ ਮੰਤਰੀ ਨੇ ਪੰਜਾਬ ਦੇ, ਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਉਹ ਸਮੂਲੀਅਤ ਤੇ ਪਰਮਬੰਸ ਬੰਟੀ ਰੋਮਾਣਾ ਜੀ ਸਾਡੇ ਨਾਲ ਮੌਜੂਦ ਨੇ, ਜ਼ਰੂਰ ਗੱਲਬਾਤ ਕਰਾਂਗੇ। ਰੋਮਾਣਾ ਜੀ, ਕਿਵੇਂ ਵੇਖਦੇ ਹੋ ਅੱਜ ਇੱਕ ਵੱਡੀ ਰੈਲੀ ਨੂੰ ਸੰਬੋਧਨ ਕੀਤਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ?
ਪੰਜਾਬ ਦੇ ਲੋਕਾਂ ਦਾ ਪਿਆਰ ਦੇਖ ਰਹੇ ਹੋ ਤੁਸੀਂ, ਪੰਜਾਬ ਦੇ ਲੋਕਾਂ ਦੀ ਆਸ ਤੁਸੀਂ ਦੇਖ ਰਹੇ ਹੋ ਕਿਸ ਲੀਡਰ ਤੇ ਟਿਕੀ ਹੈ। ਜੋ ਅੱਜ ਪੰਜਾਬ ਦੇ ਹਾਲਾਤ ਬਣੇ ਹੈ, ਜਿਸ ਦਲਦਲ 'ਚ ਇਹਨਾਂ ਨੇ ਪੰਜਾਬ ਨੂੰ ਧੱਕਤਾ ਹੈ, ਪੰਜ ਸਾਲ ਕਾਂਗਰਸ ਨੇ ਲੁੱਟ ਦੀ ਕਹਾਣੀ ਕੀਤੀ, ਹੁਣ ਇੱਥੇ ਇਹ ਹਾਲਾਤ ਹੈ, ਗੈਂਗਸਟਰਿਜ਼ਮ ਦਾ ਬੋਲਬਾਲਾ, ਲੁੱਟ, ਲਾਅ ਐਂਡ ਆਰਡਰ, ਕਿਸੇ ਦੀ ਜਾਨ ਮਾਲ ਸੇਫ ਨਹੀਂ ਹੈ, ਕਰਪਸ਼ਨ, ਪੰਜਾਬ ਦੀਆਂ ਜ਼ਮੀਨਾਂ ਨੂੰ ਪੈ ਗਏ, ਕਿੰਨੇ ਮੁੱਦਿਆਂ ਦੀ ਮੈਂ ਗੱਲ ਕਰਾਂ, ਉਹ ਮੁੱਦਿਆਂ ਤੋਂ ਨਿਜਾਤ ਪਾਉਣ ਵਾਸਤੇ ਲੋਕ ਸ਼੍ਰੋਮਣੀ ਅਕਾਲੀ ਦਲ ਵੱਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲ ਦੇਖ।
ਲੋਕਾਂ ਦੀ ਨਾਰਾਜ਼ਗੀ ਜ਼ਰੂਰ ਸੀ ਜਿਨ੍ਹਾਂ ਨੇ ਬਦਲਾਵ ਲਿਆਂਦਾ, ਹੁਣ ਸ਼੍ਰੋਮਣੀ ਅਕਾਲੀ ਦਲ ਕਿਵੇਂ ਦਾ ਬਦਲਾਵ ਲਿਆਏਗੀ?
ਸ਼੍ਰੋਮਣੀ ਅਕਾਲੀ ਦਲ ਦੀ ਪੁਰਾਣਾ ਟਰੈਕ ਰਿਕਾਰਡ ਹੈ, ਦਸ ਸਾਲ ਦੀ ਸਰਕਾਰ ਹੈ, ਜਦੋਂ ਬੇਮਿਸਾਲ ਡਿਵੈਲਪਮੈਂਟ ਹੋਈ, ਹਰ ਤਰ੍ਹਾਂ ਨਾਲ ਪੰਜਾਬ ਖੁਸ਼ਹਾਲ ਸੀ, ਲਾਅ ਐਂਡ ਆਰਡਰ ਵਧੀਆ ਬਰਕਰਾਰ ਸੀ, ਲੋਕ ਆਪਦੇ ਬਿਜ਼ਨਸ ਕਰਦੇ, ਕਿਸੇ ਨੂੰ ਖੌਫ ਨਹੀਂ ਸੀ। ਅੱਜ ਤਾਂ ਕੋਈ ਬਿਜ਼ਨਸ ਕਰ ਲਵੇ ਉਹਨੂੰ ਫੋਨ ਆ ਜਾਂਦਾ ਉਦੋਂ ਹੀ ਗੈਂਗਸਟਰ ਦਾ। ਸੋ ਉਸੇ ਡਿਵੈਲਪਮੈਂਟ ਦੀ ਕਹਾਣੀ ਤੇ ਪੰਜਾਬ ਨੂੰ ਵਾਪਸ ਲੈ ਕੇ ਜਾਣਾ।
ਆਜ਼ਾਦ ਗਰੁੱਪ ਨੇ ਸਮਰਥਨ ਦਿੱਤਾ ਹੈ, ਕਿਵੇਂ ਵੇਖਦੇ ਹੋ?
ਬਹੁਤ ਵਧੀਆ ਗੱਲ ਹੈ ਜੀ, ਬਹੁਤ ਧੰਨਵਾਦ ਹੈ ਉਹਨਾਂ ਦਾ, ਲੱਖ ਲੱਖ ਵਾਰੀ ਧੰਨਵਾਦ ਹੈ ਜਿਨ੍ਹਾਂ ਨੇ ਇਸ ਪਵਿੱਤਰ ਧਰਤੀ ਤੇ ਅੱਜ ਏਡੀ ਵੱਡੀ ਰੈਲੀ ਕਰਕੇ ਬਾਦਲ ਸਾਹਿਬ ਨੂੰ ਸਮਰਥਨ ਦਿੱਤਾ।
ਮਾਝੇ ਤੋਂ ਸ਼ੁਰੂਆਤ ਕਰ ਰਹੇ ਹੋ, ਕਿਵੇਂ ਵੇਖਦੇ ਹੋ ਸਤਾਈ ਦੇ ਵਿੱਚ ਨਤੀਜੇ ਕਿਹੋ ਜਿਹੇ ਰਹਿ ਸਕਦੇ ਨੇ?
ਮਾਝੇ ਦੀ ਧਰਤੀ ਬੜੀ ਪਵਿੱਤਰ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਚਰਨ ਛੋਹ ਪ੍ਰਾਪਤ ਹੈ ਇਹ ਧਰਤੀ।
ਇੱਥੋਂ ਪੰਥ ਦਾ ਝੰਡਾ ਬੁਲੰਦ ਹੋਣਾ ਹੈ, ਇੱਥੋਂ ਪੰਜਾਬ ਦੀ ਖੇਤਰੀ ਪਾਰਟੀ ਦੀ ਅਗਲੀ ਸਰਕਾਰ ਦੀ ਨੀਂਹ ਰੱਖੀ ਜਾਣੀ।
ਅਕਾਲੀ ਵਰਕਰਾਂ ਨੂੰ, ਸਪੋਰਟਰਾਂ ਨੂੰ ਮੈਸੇਜ ਕੀ ਹੈ, ਪੰਜਾਬ ਦੇ ਲੋਕਾਂ ਨੂੰ ਵੀ ਨਾਲ?
ਮੈਂ ਤਾਂ ਪਹਿਲਾਂ ਹੀ ਗੱਲ ਕਰ ਰਿਹਾ ਜੀ ਕਿ ਸਮਾਂ ਆ ਗਿਆ, ਸਾਲ ਰਹਿ ਗਿਆ, ਇਕੱਠੇ ਹੋ ਜਾਈਏ, ਤਕੜੇ ਹੋ ਕੇ ਹਮਲਾ ਮਾਰੀਏ, ਪੰਜਾਬ ਨੂੰ ਇਸ ਨਰਕ ਚੋਂ ਕੱਢ ਕੇ ਇੱਕ ਤਰੱਕੀ ਵੱਲ, ਇੱਕ ਚੰਗੀ ਸਰਕਾਰ ਵੱਲ, ਪੰਥ ਤੇ ਪੰਜਾਬ ਦੀ ਪੰਜਾਬੀਅਤ ਦੀ ਰਾਖੀ ਕਰਨ ਵਾਲੀ ਸਰਕਾਰ ਵੱਲ ਲੈ ਕੇ ਚੱਲੀਏ।
ਇਹਨਾਂ ਨੇ ਹੁਣ ਕਾਨੂੰਨ ਬਣਾਇਆ ਸਰਕਾਰ ਨੇ, ਪੰਜਾਬ ਸਰਕਾਰ ਨੇ ਬੇਅਦਬੀਆਂ ਦੇ ਖਿਲਾਫ, ਕਿਵੇਂ ਵੇਖਦੇ ਹੋ? ਛੇ ਮਹੀਨੇ ਫਿਰ ਸੋਚਣ ਵਾਸਤੇ ਟਾਈਮ ਰੱਖ ਲਿਆ ਗਿਆ।
ਕਾਨੂੰਨ ਬਣਾਇਆ ਹੀ ਨਹੀਂ ਨਾ, ਪਹਿਲਾਂ ਤਾਂ ਸਵਾਲ ਹੀ ਇਹ ਗਲਤ ਹੈ। ਸਾਢੇ ਤਿੰਨ ਪੌਣੇ ਚਾਰ ਸਾਲਾਂ ਬਾਅਦ ਇੱਕ ਬਿੱਲ ਲੈ ਕੇ ਆਏ, ਉਹ ਵੀ ਪਾਸ ਨਹੀਂ ਕੀਤਾ, ਛੇ ਮਹੀਨੇ ਗਾਂਹ ਪਾਤਾ। ਲੈ ਕੇ ਕੌਣ ਆਏ ਹੈ? ਜਿਹੜੇ ਆਪ ਬੇਅਦਬੀਆਂ ਵਾਲਿਆਂ ਨੂੰ ਪ੍ਰੋਟੈਕਟ ਕਰਦੇ ਰਹੇ ਹੁਣ, ਜਿਨ੍ਹਾਂ ਨੇ ਪੁਸ਼ਤ ਪਨਾਹੀ ਕੀਤੀ। ਇਹਨਾਂ ਦਾ ਆਪ ਦਾ ਐਮਐਲਏ ਕਨਵਿਕਟਡ ਹੈ ਬੇਅਦਬੀ 'ਚ, ਕੁਰਾਨ ਸ਼ਰੀਫ ਦੀ ਬੇਅਦਬੀ ਮਲੇਰਕੋਟਲੇ ਕੀਤੀ, ਉਹਦੇ 'ਚ ਕਨਵਿਕਟਡ ਹੈ। ਉਹਦੀ ਉਹਦੀ ਜਿੰਨੀ ਇਹਨਾਂ ਨੇ ਪ੍ਰੋਟੈਕਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਹਰਪਾਲ ਚੀਮੇ ਹੋਰੀ ਬੜੇ ਖੜੇ ਹੋ ਕੇ ਉੱਥੇ ਵੱਡੀਆਂ ਸਪੀਚਾਂ ਦੇ ਰਹੇ ਸੀ ਵਿਧਾਨ ਸਭਾ 'ਚ, ਹਰਪਾਲ ਚੀਮਾ ਤੇ ਹਰਜੋਤ ਬੈਂਸ ਉਹਦੇ ਵਕੀਲ ਸੀ। ਕਨਵਿਕਟ ਹੋਣ ਤੋਂ ਬਾਅਦ, ਉਹਨੂੰ ਸਜ਼ਾ ਹੋਣ ਤੋਂ ਬਾਅਦ ਬੇਅਦਬੀ 'ਚ ਉਹਨੂੰ ਟਿਕਟ ਦੇ ਦਿੰਦੀ ਆਮ ਆਦਮੀ ਪਾਰਟੀ। ਫਿਰ ਤੁਸੀਂ ਕੀ ਆਸ ਕਰਦੇ ਹੋ ਜੀ ਇਹਨਾਂ?
ਬਹੁਤ ਬਹੁਤ ਧੰਨਵਾਦ ਰੋਮਾਣਾ ਜੀ, ਧੰਨਵਾਦ।
ਦੇਖ ਰਹੇ ਹੋ ਜੀ, ਸ਼੍ਰੋਮਣੀ ਅਕਾਲੀ ਦਲ ਪ੍ਰਤੀ ਪੰਜਾਬ ਦੇ ਲੋਕਾਂ ਦਾ ਜਿਹੜਾ ਪਿਆਰ ਲੋਕ ਜਿਹੜੇ ਮਹਿਸੂਸ ਕਰ ਰਹੇ ਹੈ, ਅੱਜ ਪੰਜਾਬ ਜਿੰਨਾ ਹਾਲਾਤਾਂ ਦੇ ਵਿੱਚੋਂ ਆਪਾਂ ਗੁਜ਼ਰ ਰਹੇ ਹਾਂ, ਗੈਂਗਸਟਰਿਜ਼ਮ ਦਾ ਬੋਲਬਾਲਾ, ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ, ਪੰਜਾਬ ਦੇ ਖੇਤਾਂ ਨੂੰ, ਪੰਜਾਬ ਦੀ ਜ਼ਮੀਨ ਨੂੰ ਲੁੱਟਣ ਨੂੰ ਇਹ ਦਿੱਲੀਓਂ ਆ ਕੇ ਪੈ ਗਏ ਆ, ਕਰਪਸ਼ਨ ਦਾ ਬੋਲਬਾਲਾ, ਹਾਲਾਤ ਜੋ ਪੰਜਾਬ ਦੇ ਬਣ ਗਏ, ਅੱਜ ਪੰਜਾਬ 'ਚ ਕੋਈ ਸੇਫ ਨਹੀਂ। ਤੇ ਪੰਜਾਬ ਦੇ ਲੋਕ ਇੱਕ ਇਹੋ ਜਿਹੇ ਆਗੂ ਨੂੰ ਸ਼ਕਤੀ ਦੇਣਾ ਚਾਹੁੰਦੇ ਆ ਜਿਹੜਾ ਪੰਜਾਬ ਦੀ ਡਿਵੈਲਪਮੈਂਟ ਕਰੇ, ਜਿਨ੍ਹਾਂ ਨੇ ਅੱਗੇ ਵੀ ਪ੍ਰੋਵਨ ਟਰੈਕ ਰਿਕਾਰਡ ਜਿਹਨੂੰ ਆਪਾਂ ਕਹਿ ਦਈਏ। ਸੋ ਅੱਜ ਪੰਜਾਬ ਦੇ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਇੱਕ ਆਸ ਦੀ ਕਿਰਨ ਵੇਖ ਰਹੇ ਆ ਬੜੀ ਵੱਡੀ ਕਿ ਇਹ ਸਾਲ ਬਾਅਦ ਇਲੈਕਸ਼ਨ ਆਉਣੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ, ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨ ਤੇ ਪੰਜਾਬ ਨੂੰ ਫਿਰ ਇਸ ਦਲਜਲ ਦਲਦਲ ਚੋਂ ਕੱਢ ਕੇ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾਈਏ। ਸੋ ਇਸ ਕਰਕੇ ਅੱਜ ਤੁਸੀਂ ਇਕੱਠ ਦੇਖ ਰਹੇ ਹੋ, ਬੜੀ ਵੱਡੀ ਸ਼ਮੂਲੀਅਤ ਹੋ ਰਹੀ ਹੈ ਇਸ ਹਲਕੇ 'ਚ, ਜਿੱਥੇ ਸੌ ਪੰਚਾਇਤ ਹੋਵੇ ਉੱਥੋਂ ਤਰਤਾਲੀ ਸਿਟਿੰਗ ਸਰਪੰਚ ਸ਼ਾਮਲ ਹੋਣ ਆਪੋਜੀਸ਼ਨ ਦੇ ਵਿੱਚ, ਪੱਚੀ ਐਮਸੀਆਂ ਦੇ ਵਿੱਚੋਂ ਅੱਠ ਸਿਟਿੰਗ ਐਮਸੀ ਸ਼ਾਮਲ ਹੋਣ। ਸੋ ਤੁਸੀਂ ਦੇਖ ਸਕਦੇ ਹੋ ਲੋਕ ਕਿਸ ਪਾਸੇ ਨੂੰ ਰੁਝਾਨ ਲੋਕਾਂ ਦਾ ਜਾ ਰਿਹਾ ਤੇ ਬੜਾ ਵੱਡਾ ਹੁੰਗਾਰਾ। ਮੈਂ ਲੋਕਾਂ ਦਾ ਵੀ ਧੰਨਵਾਦ ਕਰਦਾ ਇਸ
ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਜਿਹੜੇ ਇੱਥੋਂ ਦੇ ਵਿਧਾਇਕ ਸਨ ਹਰਮੀਤ ਸਿੰਘ ਸੰਧੂ, ਉਹ ਆਮ ਆਦਮੀ ਪਾਰਟੀ ਚਲੇ ਗਏ ਆ।
ਹੂੰ
ਕਿਸ ਤਰ੍ਹਾਂ ਦਾ ਹੁਣ ਦਾ ਤੁਸੀਂ ਦੇਖਦੇ ਹੋ?
ਕੋ ਮੈਂ ਤਾਂ ਕੱਲ ਦੀਆਂ ਉਹਨਾਂ ਦੀਆਂ ਵੀਡੀਓਜ਼ ਹੀ ਦੇਖ ਰਿਹਾ ਸੋਸ਼ਲ ਮੀਡੀਆ ਤੇ, ਜਿੱਥੇ ਕਿਤੇ ਪਹਿਲਾਂ ਦਿੱਲੀ ਵਾਲਿਆਂ ਨੂੰ ਲੁਟੇਰੇ ਕਹਿੰਦੇ ਹੁੰਦੇ ਸੀ, ਇਹਨਾਂ ਤੋਂ ਬਚ ਜੋ, ਪੰਜਾਬ ਨੂੰ ਲੁੱਟਣ ਆਏ ਆ, ਇਹਨਾਂ ਤੋਂ ਸੁਚੇਤ ਰਹੋ, ਇਹ ਲੁੱਟ ਕੇ ਲੈ ਜਾਣਗੇ, ਇਹ ਤੁਹਾਡੇ ਘਰਾਂ ਤੇ ਕਬਜ਼ੇ ਕਰ ਲੈਣਗੇ, ਤੁਹਾਡੇ ਜ਼ਮੀਨਾਂ ਤੇ ਕਬਜ਼ੇ ਕਰ ਲੈਣਗੇ। ਤੇ ਅੱਜ ਉਹਨਾਂ ਦੇ ਵਿੱਚ ਹੀ ਆਪਾਂ ਰਲ ਕੇ ਜਾ ਕੇ ਤੇ ਫੇਰ ਕਹੀਏ ਕਿ ਅੱਜ ਇਹ ਬਹੁਤ ਦੁੱਧ ਧੋਤੇ ਹੋ ਗਏ, ਕਿਹੜੀ ਵਾਸ਼ਿੰਗ ਮਸ਼ੀਨ ਲੱਗੀ ਹੈ ਜੀ। ਮੈਂ ਤਾਂ ਲੋਕਾਂ ਨੂੰ ਵੀ ਕਹੂੰਗਾ ਕਿ ਜਿਹੜੇ ਲੋਕ ਇਸ ਤਰ੍ਹਾਂ ਨਾਲ ਮੌਕਾ ਪ੍ਰਸਤੀ ਕਰਦੇ ਆ, ਕਿਸੇ ਆਈਡੀਓਲੋਜੀ ਤੋਂ ਬਿਨਾ, ਵਿਚਾਰਧਾਰਾ ਤੋਂ ਬਿਨਾ, ਕੇਵਲ ਸੱਤਾ ਵਾਸਤੇ ਜਿਹੜੇ ਪਾਰਟੀਆਂ ਦੇ ਵਿੱਚ ਐ ਫੇਰ ਬਦਲ ਕਰਦੇ ਆ, ਉਹ ਲੋਕ ਰਿਜੈਕਟ ਹੋਣੇ ਚਾਹੀਦੇ ਆ। ਜੇ ਲੋਕ ਇਹ ਸੁਨੇਹਾ ਦੇਣਗੇ ਤਾਂ ਪੰਜਾਬ ਦੀ ਸਿਆਸਤ ਵੀ ਇੱਕ ਵਧੀਆ ਦਿਸ਼ਾ ਵੱਲ ਜਾਏਗੀ।
ਜਿਮਨੀ ਚੋਣ ਨੂੰ ਲੈ ਕੇ ਕਿਹੋ ਜੀ ਤਿਆਰੀ
ਕਿਵੇਂ ਵੇਖਦੇ ਹੋ ਕਿ ਮੰਤਰੀ ਨੇ ਵੀ ਅਸਤੀਫਾ
ਹਾਂਜੀ,
ਚੱਲਦੀ ਪਈ ਹੈ ਅਕਾਲੀ ਦਲ? ਜਿਮਨੀ ਚੋਣ ਨੂੰ ਲੈ ਕੇ ਕਿਹੋ ਜੀ ਤਿਆਰੀ ਹੈ ਅਕਾਲੀ ਦਲ ਦੀ?
ਹਾਂ, ਆ ਜਿਮਨੀ ਚੋਣ ਦੀ ਤਿਆਰੀ ਤੁਸੀਂ ਦੇਖ ਹੀ ਰਹੇ ਹੋ ਜੀ, ਹਜ਼ਾਰਾਂ ਦਾ ਠਾਠਾ ਮਾਰਦਾ ਇਕੱਠ ਹੈ। ਤੇ ਜਿਹੜੇ ਆ ਜਿਵੇਂ ਗੱਲ ਚੜ੍ਹਦੀ ਚੜ੍ਹਦੀ ਕਲਾ ਦੀ ਕੀਤੀ ਇਹਨਾਂ ਨੇ, ਸ਼੍ਰੋਮਣੀ ਅਕਾਲੀ ਦਲ ਦਾ ਹਰ ਇੱਕ ਵਰਕਰ ਚੜ੍ਹਦੀ ਕਲਾ 'ਚ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਇਸ ਆਉਣ ਵਾਲੀ ਜਿਮਨੀ ਚੋਣ ਦੇ ਵਿੱਚ ਪੰਥ ਦਾ ਝੰਡਾ, ਪੰਜਾਬ ਦੀ ਖੇਤਰੀ ਪਾਰਟੀ ਦਾ ਝੰਡਾ ਤਰਨਤਾਰਨ ਦੀ ਇਸ ਪਵਿੱਤਰ ਧਰਤੀ ਤੇ ਬੁਲੰਦ ਹੋਏਗਾ ਤੇ ਆਉਣ ਵਾਲੀ ਸਰਕਾਰ ਦੀ ਨੀਂਹ ਇੱਥੋਂ ਰੱਖੀ ਜਾਣੀ ਹੈ।
ਆਜ਼ਾਦ ਗਰੁੱਪ ਨੇ
ਅਨਮੋਲ ਗਗਨ ਮਾਨ ਨੇ ਕੱਲ੍ਹ ਅਸਤੀਫਾ ਦਿੱਤਾ ਵਾ,
ਹਾਂਜੀ,
ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਜਿਹੜਾ, ਉਸ ਨੂੰ ਲੈ ਕੇ ਕਿਵੇਂ ਵੇਖਦੇ ਹੋ?
ਕੀ ਲੱਗਦਾ ਕਿ ਇਹ ਦਬਾਅ ਨਾਲ ਕਿ ਦਿੱਤਾ ਵਾ ਕਿ ਜਾਂ ਵੈਸੇ ਸੁਣਵਾਈ ਨਹੀਂ ਹੋ ਰਹੀ ਪਾਰਟੀ ਵਿੱਚ?
ਉਹ ਯਾਰ ਸਾਰੇ ਦੇਣਗੇ, ਹਜੇ ਤਾਂ ਸਵਾ ਸਾਲ ਪਿਆ, ਤੁਸੀਂ ਨੇੜੇ ਜਾਓ, ਨੇੜੇ ਜਾਓਗੇ ਸਮੇਂ 'ਚ ਤੁਸੀਂ ਦੇਖੋਗੇ ਹਾਲਾਤ ਕੀ ਹੈ ਕਿ ਪੰਜਾਬ ਦੇ ਲੋਕ ਅੱਜ ਇਸ ਸਰਕਾਰ ਤੋਂ ਬੇਹੱਦ ਦੁਖੀ ਹੈ। ਤੇ ਮੈਂ ਪਹਿਲੇ ਦਿਨ ਤੋਂ ਇਹ ਗੱਲ ਕਹਿੰਦਾ ਆਇਆ, ਇਲੈਕਸ਼ਨ ਆਊਗੀ, ਇੱਕ ਤਾਂ ਹੁੰਦਾ ਨਾ ਵੋਟਾਂ ਰਾਹੀਂ ਵਿਰੋਧ ਕਰਨਾ, ਲੋਕ ਇਹਨਾਂ ਦੇ ਪਿੰਡਾਂ 'ਚ ਗਿਆਂ ਦੇ, ਮੈਂ ਤੁਹਾਨੂੰ ਫਰੈਂਕਲੀ ਜੇ ਸਿੱਧੀ ਪੰਜਾਬੀ 'ਚ ਗੱਲ ਕਰਾਂ ਤਾਂ ਛਿੱਤਰ ਵੀ ਮਾਰਨਗੇ। ਇਹਨਾਂ ਛਿੱਤਰਾਂ ਤੋਂ ਡਰਦੇ ਲੋਕ ਅਸਤੀਫਾ ਦੇ ਰਹੇ ਆ। ਅੱਗੇ ਜਾ ਕੇ ਇਹ ਅਸਤੀਫਿਆਂ ਦੀ ਝੜੀ ਹੋਰ ਵੀ ਤੇਜ਼ ਹੋਊਗੀ।
ਸੱਤਾ ਤੇ ਰਾਖਦੀ ਆ ਕਿ ਅਕਾਲੀ ਦਲ ਦੀ ਹੋਂਦ ਖਤਮ ਹੋ ਚੁੱਕੀ ਆ, ਡਾਇਨਾਸੌਰ ਆ ਸਕਦਾ, ਅਕਾਲੀ ਨਹੀਂ ਵਾਪਸ ਆ ਸਕਦੇ।
ਚਲੋ ਯਾਰ, ਜਿਹਦੀ ਹੁਣ ਅੱਜ ਮੈਨੂੰ ਦੱਸੋ ਡਾਇਨਾਸੌਰ ਖਤਮ ਹੋ ਗਿਆ, ਕੋਈ ਡਾਇਨਾਸੌਰ ਦੀ ਗੱਲ ਕਰਦਾ? ਜਿਹਦੀ ਹੋਂਦ ਹੀ ਨਾ ਹੋਵੇ ਉਹਦੀ ਉਹਦਾ ਜ਼ਿਕਰ ਕੌਣ ਕਰਦਾ ਹੈ? ਜੇ ਭਗਵੰਤ ਮਾਨ ਉੱਠਦਾ ਤਾਂ ਅਕਾਲੀ ਦਲ ਤੇ ਬਾਦਲ ਸਾਹਿਬ ਤੇ ਟਿੱਪਣੀ, ਸੌਣ ਤੋਂ ਪਹਿਲਾਂ ਤਾਂ ਅਕਾਲੀ ਦਲ ਤੇ ਬਾਦਲ ਸਾਹਿਬ ਤੇ ਟਿੱਪਣੀ, ਜੇ ਕਾਂਗਰਸ ਦੇ ਲੀਡਰ ਹੈ ਤਾਂ ਉਹ ਬਾਦਲ ਸਾਹਿਬ ਤੇ ਟਿੱਪਣੀ। ਅੱਠ ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਨੂੰ ਸਰਕਾਰ ਤੋਂ ਬਾਹਰ ਹੋਇਆ, ਜੇ ਐਡੀ ਹੋਂਦ ਕਮਜ਼ੋਰ ਹੋ ਗਈ ਤਾਂ ਫਿਰ ਸਵੇਰੇ ਸ਼ਾਮ ਸਾਡਾ ਨਾਮ ਕਿਉਂ ਜਪਦੇ ਹੋ? ਤੇ ਆਹ ਲੋਕਾਂ ਦਾ ਇਕੱਠ ਜਿਹੜਾ ਹੈ ਇਹ ਹੋਂਦ ਦਿਖਾਉਂਦਾ ਕਿਹੜੀ ਪਾਰਟੀ ਦੇ। ਉਹ ਹਰਮੀਤ ਸਿੰਘ ਜੀ ਨੇ ਵੀ ਪਾਰਟੀ ਜੁਆਇਨ ਕੀਤੀ ਸੀ ਨਾ ਪਰਸੋਂ ਚੌਥੇ, ਮੈਨੂੰ ਲੱਗਦਾ ਦਸ ਬੰਦੇ ਨਹੀਂ ਸੀ। ਅੱਜ ਵੀ ਉੱਥੋਂ ਲੰਘ ਕੇ ਆਏ ਆ, ਸੌ ਬੰਦਾ ਨਹੀਂ ਸੀ। ਜੇ ਅੱਜ ਹਜ਼ਾਰਾਂ ਲੋਕ ਆਪੋਜੀਸ਼ਨ 'ਚ ਹੋਣ ਦੇ ਬਾਵਜੂਦ, ਸੌ ਰੋਕਾਂ ਲਾਉਣ ਦੇ ਬਾਵਜੂਦ ਸਰਕਾਰ ਵੱਲੋਂ ਇੱਥੇ ਪਹੁੰਚੇ ਹੈ ਤਾਂ ਹੋਂਦ ਤਾਂ ਆਪੇ ਦਰਸਾਉਂਦੇ।
ਮਜੀਠੀਆ ਸਾਹਿਬ ਤੇ ਗੰਭੀਰ ਦੋਸ਼ ਲੱਗੇ ਨੇ
ਸਰ, ਪੁਲਿਸ ਦੀ ਬੜੀ ਬੇਰ
ਈਡੀ ਦੀਆਂ
ਔਰ ਇਸ ਇਹਨਾਂ ਦੋਸ਼ਾਂ ਦੇ ਤਹਿਤ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਤੇ ਕੋਈ ਅਸਰ ਪਵੇਗਾ?
ਸ਼੍ਰੋਮਣੀ ਅਕਾਲੀ ਦਲ ਤਕੜਾ ਹੋਊਗਾ ਜਿੰਨਾ ਤੁਸੀਂ ਕਿਸੇ ਤੇ ਧੱਕਾ ਕਰੋਗੇ। ਪੰਜਾਬ ਦੇ ਲੋਕ ਧੱਕੇ ਦੇ ਖਿਲਾਫ ਡਟਵੀਂ ਲੜਾਈ ਲੜਦੇ, ਇਤਿਹਾਸ ਹੈ ਪੰਜਾਬ ਦੇ ਲੋਕਾਂ ਦਾ, ਧੱਕਾ ਬਰਦਾਸ਼ਤ ਨਹੀਂ ਕਰਦੇ। ਤੁਸੀਂ ਕਿੰਨੇ ਪਰਚੇ ਪਾਉਂਗੇ ਜੀ? ਪਹਿਲਾਂ ਤੁਸੀਂ ਨਸ਼ੇ ਦਾ ਪਰਚਾ ਡਰੱਗਸ ਦਾ ਪਾਇਆ, ਜਿੱਥੇ ਡਰੱਗਸ ਦੀ ਬਰਾਮਦੀ ਕੋਈ ਨਹੀਂ। ਹੁਣ ਤੁਸੀਂ ਡੀਏ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਪਰਚਾ ਪਾਤਾ ਤੇ ਐਸੈਟ ਦੀ ਬਰਾਮਦੀ ਕੋਈ ਨਹੀਂ। ਇਹ ਪਹਿਲਾ ਪਰਚਾ ਹੋਣੇ ਆ ਦੋ ਹਿੰਦੁਸਤਾਨ ਦੇ ਇਤਿਹਾਸ 'ਚ ਜਿੱਥੇ ਐਡੇ ਐਡੇ ਪਰਚੇ ਪਾਏ ਹੋਣ ਬਟ ਬਰਾਮਦੀ ਕੋਈ ਨਾ ਹੋਵੇ। ਕੇਵਲ ਇਸ ਕਰਕੇ ਕਿ ਸਰਕਾਰ ਦੀ ਆਲੋਚਨਾ ਕੀਤੀ ਜਾਂਦੀ ਹੈ, ਸਰਕਾਰ ਦੇ ਵਿਰੁੱਧ ਡਟਵੀਂ ਲੜਾਈ ਲੜਦੇ ਆ। ਸੋ ਲੜ ਲੈਣ ਜੀ, ਕਰ ਲੈਣ, ਸਮਾਂ ਹੈ।
ਸਮਾਂ ਤਾਂ ਬੜਾ ਬਲਵਾਨ ਹੈ, ਸਮਾਂ ਬਦਲ ਜਾਣਾ। ਜੇ ਉਹ ਸਮਾਂ ਨਹੀਂ ਰਿਹਾ, ਸਮਾਂ ਆ ਵੀ ਨਹੀਂ ਰਹਿਣਾ।
ਤਲਬੀਰ ਗਿੱਲ ਨੂੰ ਹਲਕਾ ਮਜੀਠਾ ਦਾ ਜਿਹੜਾ ਇੰਚਾਰਜ ਲਗਾਇਆ ਗਿਆ ਹੈ ਔਰ ਉਹਨਾਂ ਵੱਲੋਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੋਸ਼ਲ ਮੀਡੀਆ ਤੇ ਮਜੀਠੀਆ ਸਾਹਿਬ ਦੇ ਬਾਰੇ ਦੇ ਵਿੱਚ, ਉਸ
ਰੋਮਾਣਾ ਸਾਹਿਬ, ਵਰਕਰਾਂ ਨੂੰ ਕੀ ਅਪੀਲ ਹੈ?
ਯਾਰ ਮੇਰੀ ਬੇਨਤੀ ਹੈ, ਵੀਹ ਸਾਲ ਪੱਚੀ ਸਾਲ ਮੈਂ ਇੱਕ ਇਨਸਾਨ ਦੇ ਨਾਲ ਰਿਹਾ ਹੋਵਾਂ, ਉਦੋਂ ਤਾਂ ਉਹ ਇਨਸਾਨ ਬਹੁਤ ਚੰਗਾ ਸੀ ਜਿਹਨੇ ਮੈਨੂੰ ਫਰਸ਼ ਤੋਂ ਚੱਕ ਕੇ ਤੇ ਅਰਸ਼ਾਂ ਤੱਕ ਲੈ ਗਿਆ।
ਬਾਰੇ ਕੀ ਕਹੋਗੇ?
ਇਹ ਤੁਸੀਂ ਲੋਕ ਮੇਰੇ ਤੋਂ ਬਿਹਤਰ ਜਾਣਦੇ ਹੋ, ਮੈਂ ਤਾਂ ਫਿਰ ਸੌ ਕਿਲੋਮੀਟਰ ਤੋਂ ਆਇਆ, ਤੁਸੀਂ ਤਾਂ ਲੋਕਲ ਇੱਥੇ ਰਹਿਣ ਵਾਲੇ ਹੋ। ਉਦੋਂ ਤਾਂ ਮਜੀਠਾ ਸਾਹਿਬ ਮਤਲਬ ਸਭ ਕੁਝ ਹੀ ਚੰਗਾ ਸੀ ਉਹਨਾਂ ਬਾਰੇ, ਤੇ ਇੱਕ ਦਿਨ ਚ ਮਾੜੇ ਹੋ ਗਏ।
ਉਹਨਾਂ ਦਾ ਉਹਨਾਂ ਦਾ ਇਹ ਕਹਿਣਾ ਹੈ ਕਿ
ਮੇਰੀ ਮੇਰੀ ਬੇਨਤੀ ਹੈ, ਆਪਣੀ ਪੰਜਾਬੀਆਂ 'ਚ ਨਾ ਇਸ ਚੀਜ਼ ਨੂੰ ਕੋਈ ਚੰਗਾ ਨਹੀਂ ਸਮਝਦਾ। ਜਿਹਦੇ ਨਾਲ ਕਦੇ ਬਹਿ ਕੇ ਇੱਕ ਬੁਰਕੀ ਵੀ ਸਾਂਝੀ ਕੀਤੀ ਹੋਵੇ, ਠੀਕ ਹੈ, ਫਰਕ ਪੈ ਜੇ, ਉਹਦੀ ਉਹਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਤੇ ਲੋਕ ਇਸ ਗੱਲ ਨੂੰ ਮਾੜਾ ਕਹਿ ਰਹੇ ਹੋ।
ਅੱਜ ਆਜ਼ਾਦ ਗਰੁੱਪ ਨੇ ਸਮਰਥਨ ਦਿੱਤਾ ਅਕਾਲੀ ਦਲ ਨੂੰ, ਕਿੱਦਾਂ ਦੇਖਦੇ ਜੋ?
ਸਰ, ਪੁਲਿਸ ਦੀ ਬੜੀ ਬੇਰੁਖੀ ਦੇਖੀ ਹੈ ਜੀ ਲੋਕਾਂ ਪ੍ਰਤੀ। ਸਟੇਜ ਤੋਂ ਹੀ ਬੋਲਿਆ, ਲੋਕਾਂ ਪ੍ਰਤੀ ਕਾਫੀ ਜ਼ਿਆਦਾ ਬੇਰੁਖੀ ਪੁਲਿਸ ਦੀ ਅੱਜ ਵੇਖਣ ਨੂੰ।
ਉਹ ਬ੍ਰਦਰ, ਹਰ ਹੱਥਕੰਡਾ, ਹਰ ਹੀਲਾ ਵਰਤਿਆ ਜਾ ਰਿਹਾ ਹੈ ਲੋਕਾਂ ਨੂੰ ਇੱਥੇ ਪਹੁੰਚਣ ਤੋਂ ਰੋਕਣ ਵਾਸਤੇ। ਪਿੰਡਾਂ ਦੇ ਵਿੱਚ ਵੀ ਪ੍ਰੈਸ਼ਰ ਪਾਏ ਗਏ, ਸਾਡੇ ਕੋਲ ਇਹ ਵੀ ਖਬਰਾਂ ਆਈਆਂ, ਰਸਤੇ 'ਚ ਰੋਕ ਲਾਈ ਗਈ, ਇਹ ਵੀ ਖਬਰਾਂ ਆਈਆਂ। ਅੱਜ ਇੱਥੇ ਬੇਰੁਖੀ ਤੁਸੀਂ ਵੇਖ ਰਹੇ ਹੋ, ਪਰ ਲੋਕਾਂ ਦਾ ਹੜ੍ਹ ਕਿਵੇਂ ਰੋਕੋਗੇ ਯਾਰ? ਜਿਹੜੀਆਂ ਭਾਵਨਾਵਾਂ ਲੋਕਾਂ ਦੀਆਂ ਹੈ, ਜੇ ਲੋਕ ਆਪਦਾ ਮਨ ਬਣਾ ਕੇ ਇੰਨੀ ਵਾਟ ਆਏ ਹੈ, ਸਰਕਾਰ ਦੇ ਖਿਲਾਫ ਇਕੱਠੇ ਹੋ ਕੇ ਆਏ ਹੈ, ਤੁਸੀਂ ਰੋਕ ਨਹੀਂ ਸਕਦੇ ਉਸ ਚੀਜ਼
ਆਜ਼ਾਦ ਗਰੁੱਪ ਨੇ ਅੱਜ ਸਮਰਥਨ ਦਿੱਤਾ ਅਕਾਲੀ ਦਲ ਨੂੰ, ਕਿੱਦਾਂ ਦੇਖਦੇ ਜੋ?
ਅਕਾਲੀ ਵਰਕਰਾਂ ਨੂੰ ਕੀ?
ਨੂੰ। ਲੱਖ ਵਾਰੀ ਧੰਨਵਾਦ ਹੈ ਉਹਨਾਂ ਦਾ ਜਿਨ੍ਹਾਂ ਨੇ ਏਡੀ ਵੱਡੀ ਗਿਣਤੀ ਚ ਆ ਕੇ ਅੱਜ ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ, ਪੰਜਾਬ ਦੀ ਖੇਤਰੀ ਪਾਰਟੀ ਨੂੰ, ਉਸ ਪਾਰਟੀ ਨੂੰ ਜਿਹਦਾ ਇਤਿਹਾਸ ਪੰਜਾਬ ਤੇ ਪੰਜਾਬੀਅਤ ਦੇ ਰਾਖੇ ਵਜੋਂ ਜਾਣਿਆ ਜਾਂਦਾ ਹੈ। ਬਾਦਲ ਸਾਹਿਬ ਨੇ ਅਠਾਰਾਂ ਸਾਲ ਜੇਲ੍ਹਾਂ ਕੱਟੀਆਂ, ਪੰਜਾਬ ਦੇ ਲੋਕਾਂ ਦੀ ਲੜਾਈ ਲੜਦੇ। ਹੋਰ ਕਿਹੜੇ ਕਿਹੜੀ ਪਾਰਟੀ ਦਾ ਇਤਿਹਾਸ ਹੈ? ਹਜ਼ਾਰ ਲੱਖ ਕਰੋੜ ਵਾਰੀ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਐਡਾ ਵੱਡਾ ਸਮਰਥਨ।
ਉਹ ਇਹ ਸਨ ਪਰਮ ਬੰਸ ਜੀ ਬੰਟੀ ਰੋਮਾਣਾ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ। ਤਾਂ ਅੱਜ ਵੱਡੇ ਇਕੱਠ ਨੂੰ ਸੰਬੋਧਨ ਕੀਤਾ ਗਿਆ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਹਲਕਾ ਤਰਨਤਾਰਨ ਦੀ ਜਿਮਣੀ ਚੋਣ ਨੂੰ ਲੈ ਕੇ ਜਿਹੜਾ ਹੁਣ ਇੱਥੋਂ ਦੇ ਲੋਕ ਕੀ ਫੈਸਲਾ ਲੈਣ ਜਾ ਰਹੇ ਨੇ, ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.